ਲੋ ਜੀ, ਘਿਓ ਹੋ ਗਿਆ ਆਪਣਾ ਗਰਮ, ਵਧੀਆ ਰਿੱਝ ਗਿਆ। ਹੁਣ ਕਰਦੇ ਹਾਂ ਇਹਨੂੰ ਬੰਦ, ਫਿਰ ਠੰਡਾ ਹੋਇਆ ਪਾਵਾਂਗੇ। ਠੰਡਾ ਹੋਏ ਤੇ ਪਾਵਾਂਗੇ ਡੱਬੇ 'ਚ। ਹਲੇ ਗਰਮ ਨੇ, ਕਰਦੇ ਹਾਂ ਚਾਹ ਪਾਣੀ। ਚਾਹ ਪਾਣੀ ਕਰ ਲਈਏ, ਪੀਏ ਪਹਿਲਾਂ। ਲੋ ਜੀ, ਹੁਣ ਚਾਹ ਧਰ ਲਈ ਇੱਧਰ, ਧਰੀ ਵੀ ਆਪਣੀ ਚਾਹ। ਚਾਹ ਵੀ ਬਣ ਗਈ, ਬਸ ਘੱਟ ਕਰ ਗਈ ਸੀਗੀ ਮੈਂ, ਤੇਜ਼ ਕਰਕੇ ਬੰਦ ਕਰਦੀ ਹਾਂ। ਇੰਨੇ ਰਿੱਝ ਜਵੇ, ਰਿੱਝ ਕੇ ਫਿਰ ਚਾਹ ਪਾਣੀ ਪੀ ਕੇ ਫਿਰ ਕਰੀਏ ਤਿਆਰੀਆਂ ਵਿਆਰੀਆਂ।
ਰਾਮ ਨਾਮ ਉਰ ਮੈਂ ਰਹਿਓ, ਜਾ ਕੇ ਸਮ ਨਹੀਂ ਕੋਏ। ਜਿਸ ਕਾ ਹੋਏ ਉਧਾਰੋ, ਇਹ ਵਸਤ ਤਜੀ ਨਹਿ ਜਾਈ। ਸੋ ਗੁਣ ਨਾਹੀ, ਆਪੇ ਤਰਸ ਤੇ ਹੋਈ। ਤਰਸ ਪਿਆ ਮਹਿ ਰਹਿਮਤ ਹੋਈ। ਸਤਿਗੁਰ ਸੱਜਣ, ਸਤਿਗੁਰ ਸੱਜਣ ਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਸੰਗ ਲਭੈ ਅਭਿਨੰਦਨ ਪ੍ਰਤਾਪ।
ਰਾਗ ਪੈਰੋ ਵੇ ਕਰਹੀ, ਪੰਚ ਰਾਜਨੀ ਸੰਗ ਚਰਹੀ। ਪ੍ਰਥਮ ਭੈਰਵੀ ਬੇਲਾਵਲੀ, ਪੁਨ ਆਂਕੀ ਗਾਵੇ ਬੰਗਲੀ। ਪੁਨ ਸਲੇਖੀ ਕੀ ਭਈ ਬਾਰੀ, ਐ ਪੈਰੋ ਕੀ ਪੰਚੋ ਨਾਰੀ। ਪੰਚਮ ਅਰਕ ਦੇ ਸਾਖ ਸੋ ਨਾਮ ਹੈ, ਮੰਗਲ ਮਤ ਮਾਰੀ। ਤੈਲੰਗੀ ਦੇਵ ਕਰੇ ਆਈ, ਬਸੰਤੀ ਸੰਦੂਰ ਸੁਆਈ। ਸਰਸ ਆਹੀ ਲੈ ਭਾਰਜਾ, ਸੰਗ ਲਾਈ ਪੰਚੋ ਅਰਜਾ। ਸੁਰਮੇ ਚੰਦਰ ਬਿੰਬਾ ਮੰਗਲੰ ਸੁਆਏ। ਸਰਸ ਬਾਣਿਓ ਆਏ ਬਿਨੋਦਾ, ਗਾਵੈ ਸੰਤ ਬਸੰਤ ਮੋਦਾ। ਅਜ ਪੁੱਤਰ ਮੈਂ ਕਰੇ ਸਵਾਰੀ, ਪੁਨ ਆਈ ਦੀਪਕੀ ਬਾਰੀ। ਸੰਖੇ ਨਾਮਾ ਜੋ ਰਾਇਓ ਤਾਨਾ ਕਲਿਆਣਾ, ਅਜ ਪੁੱਤਰ ਦੀਪਕੇ ਜਾਨਾ। ਸਭ ਮੈਂ ਸ੍ਰੀ ਰਾਜ ਵੈ ਗਾਵ ਹੈ, ਪੰਚੋ ਸੰਤ ਰੰਗ ਨਾਵ ਹੈ। ਮੈਂ ਲਾਰੀ।
ਲਓ ਜੀ, ਹੁਣ ਲਾ ਲਈ ਆਪਾਂ ਤੜਕਾ। ਤੜਕਾ ਮਸਾਲਾ ਭੁੰਨ ਲਿਆ ਤੇ ਇੱਧਰ ਧਰਤਾ ਆਪਾਂ ਨੇ ਤੇਲ, ਤੇ ਤੇਲ ਕਰ ਲਿਆ ਗਰਮ। ਤੇਲ ਗਰਮ ਕਰਕੇ ਹੁਣ ਫਰਾਈ ਕਰਾਂ ਪਹਿਲਾਂ। ਇੱਧਰ ਘਿਓ ਵੀ ਗਰਮ ਕਰਤਾ, ਫਿਰ ਪਾਉਂਗੀ ਮਾੜਾ ਜਿਹਾ, ਹੋਰ ਠੰਡਾ ਹੋ ਜਾਵੇ ਫਿਰ। ਮੈਂ ਪਹਿਲਾਂ ਇਉਂ ਕਰਦੀ ਸੀ ਛੇਤੀ ਛੇਤੀ, ਇਹਨੇ ਠੰਡਾ ਹੋ ਜਾਊਗਾ, ਇਹਨੇ ਢੱਕਦਾ। ਠੰਡਾ ਹੋਏ ਤੋਂ ਬਾਅਦ ਫਿਰ ਪਾਉਂਗੀ। ਇਹਨੇ ਜੀਰਾ ਪਾ ਤਾ, ਇਹਨੂੰ ਭੁੰਨਣਾ। ਇਹ 'ਚ ਪਾ ਦਾਂ ਪਿਆਜ਼। ਲੋ ਜੀ, ਮਸਾਲਾ ਪਾਤਾ, ਹੁਣ ਭੁੰਨਾ ਮਸਾਲਾ। ਇਹਨੇ ਭੁੰਨਦੇ ਆ ਮਸਾਲਾ। ਮਸਾਲਾ ਭੁੱਜਦਾ ਇੰਨੇ ਇੰਨੇ ਕਰਦੇ ਆ ਧਾਰਾਂ ਦਾ, ਮੱਝਾਂ ਦਾ ਕੰਮ, ਫੇਰ ਆ ਕੇ ਪਾਉਣੀ ਆ। ਘੱਟ ਕਰ ਜਾਣੀ ਨੇ ਮੈਂ ਮਸਾਲੇ ਨੂੰ। ਲੋ ਜੀ, ਮਸਾਲਾ ਭੁੱਜ ਗਿਆ ਐਨ ਵਧੀਆ, ਹੁਣ ਤਾਂ ਥੱਲੇ ਲੱਗਣ ਲੱਗ ਗਿਆ। ਹੁਣ ਇਹਦੇ 'ਚ ਪਾ ਦਾਂ ਇਹ ਆਲੂ ਬਤਾਊਂ ਮੈਂ ਕੱਟੇ ਸੀਗੇ, ਹੁਣ ਪਾ ਦਾਂ ਵਿੱਚ ਚੱਕ ਚੱਕ ਕੇ ਮਿਕਸ ਕਰਦਾ, ਰਲਾ ਕੇ ਫਿਰ ਢੱਕ ਦੇਣੀ ਆ। ਇੰਨੇ ਇੰਨੇ ਭਾਂਡੇ ਭੁੰਡੇ ਮਾਂਜਾਂਗੇ, ਇੰਨੇ ਬਣ ਜੂ। ਤੇ ਅੱਜ ਸੁੱਕੀ ਉਹ ਬਣਾ ਲੈਣੀ ਆਲੂ ਬਤਾਊਂ ਵਾਲੀ ਸਬਜ਼ੀ। ਅੱਜ ਫਰਾਈ ਕਰਦੀ ਹਾਂ, ਫਰਾਈ ਕਰਕੇ ਤੇ ਸੁੱਕੀ ਬਣਾਉ ਨਵੇਂ ਤਰੀਕੇ ਨਾਲ। ਅੱਜ ਦਿਖਾਉਣੇ ਆ ਤੁਹਾਨੂੰ ਕਿਵੇਂ ਬਣਾਉਣੇ। ਲੋ ਜੀ, ਮਿਕਸ ਕਰਦਾ ਹੁਣ।
ਸਬਜ਼ੀ ਰਲਾ ਦਾਂ, ਰਲਾ ਕੇ ਇਹਨੂੰ ਢੱਕ ਦਾਂ। ਅਤੇ ਆਲੂ ਅਤੇ ਬਤਾਊਂ ਇਕੱਠੇ ਪਾਤੇ, ਆਲੂ ਘੱਟ ਰਿੱਝਦੇ ਨੇ, ਨਾਲੇ ਬਤਾਊਂ ਰਿੱਝ ਜਾਣਗੇ ਸਮਾਰ ਕੇ, ਨਾਲੇ ਆਲੂ ਰਿੱਝ ਜਾਣਗੇ। ਅਤੇ ਲਓ ਜੀ, ਬਣਾ ਕੇ ਰੱਖਤੀ, ਹੁਣ ਢੱਕਦਾ ਥਾਲ ਨਾਲ। ਲਓ ਜੀ, ਢੱਕਤੀ ਹੁਣ।
ਲਓ ਜੀ ਵਾਹਿਗੁਰੂ ਜੀ, ਸਬਜ਼ੀ ਵੈਸੇ ਰਿੱਝ ਗਈ, ਕੁਛ ਕੁਛ ਹੋਰ ਰਿੰਨ ਲੈਂਦੇ ਹਾਂ। ਅਤੇ ਹੁਣ ਇਹਦੇ 'ਚ ਪਾ ਦੇਣੇ ਆਪਾਂ ਪਨੀਰ। ਅੱਜ ਬਣਾਉਣੇ ਆ ਆਲੂ ਬਤਾਊਂ ਪਨੀਰ ਵਾਲੇ। ਅਤੇ ਪਨੀਰ ਮੈਂ ਪਾ ਲਿਆ ਤੀ ਸੀਗਾ ਕੱਲ੍ਹ ਥੋੜ੍ਹਾ ਜਿਹਾ,
ਬੁਰੇ।
ਅਤੇ ਹੁਣ ਇਹਨੂੰ ਮਿਕਸ ਕਰ ਲੈਣੀ ਆ, ਨਾਲੇ ਰਿੰਨ ਲੈਂਦੇ ਹਾਂ ਅਤੇ ਗਰਮ ਗਰਮ ਫੇਰ ਲਾ ਲੂੰਗੀ ਰੋਟੀ, ਅਤੇ ਨਾਲੇ ਰੋਟੀ ਖਾਈ ਜਾਊਗੀ, ਨਾਲੇ ਲਾ ਲੈਣੀ ਆ, ਨਾਲੇ ਇੱਧਰ ਸਬਜ਼ੀ ਬਣ ਜੂਗੀ ਆਪਣੀ। ਬਣੀ ਤਾਂ ਵੈਸੇ ਹੈਗੀ ਆ, ਉਹ ਹੋ ਜੂਗੀ, ਰਿੱਝ ਜੂਗੀ। ਹੋਰ ਥੋੜ੍ਹੀ ਜਿਹੀ ਮਿਕਸ ਕਰ ਲੈਂਦੇ ਹਾਂ, ਨਾਲੇ ਗਰਮ ਹੋ ਜੂਗੀ, ਨਾਲੇ ਰਲ ਜੂਗਾ। ਪਨੀਰ ਵੀ ਇਹਦੇ ਕਰਕੇ ਫਰਿੱਜ 'ਚ ਰੱਖਣ ਕਰਕੇ ਜੰਮਿਆ ਪਿਆ। ਅਤੇ ਮਿਕਸ ਕਰ ਲੈਂਦੇ ਹਾਂ, ਰਲਾ ਲਾਂ ਮੈਂ। ਅਤੇ ਲਓ ਜੀ, ਫਿਰ ਪਾ ਲਾਂਗੇ, ਰਿੱਝ ਜੂਗਾ, ਨਾਲੇ ਠੰਡਾ, ਨਾਲੇ ਰੁਲ ਰਲ ਜੂਗਾ ਵਿੱਚ ਮਿਕਸ, ਚੰਗੀ ਤਰ੍ਹਾਂ ਰਲ ਜੂਗਾ। ਰਲਾ ਕੇ ਫਿਰ ਰੋਟੀ ਪਾਉਂਦੇ ਹਾਂ। ਲਿਜਾਨੀ ਹਾਂ ਮੈਂ ਉੱਧਰ, ਗੈਸ 'ਤੇ ਧਰਤੀ, ਘੱਟ ਗੈਸ ਕਰਕੇ ਰੱਖ ਦੂੰ, ਨਾਲੇ ਤਾਂ ਰਿੱਝ ਜੂਗਾ, ਨਾਲੇ ਗਰਮ ਹੋ ਜੂਗਾ। ਅਤੇ ਲਓ ਜੀ ਵਾਹਿਗੁਰੂ ਜੀ, ਬਣ ਗਈ ਸਬਜ਼ੀ ਆਪਣੀ ਤਿਆਰ ਆ, ਪਨੀਰ ਦੇ ਆਲੂ ਬਤਾਊਆਂ ਦੀ ਸਬਜ਼ੀ ਪਨੀਰ ਵਾਲੀ। ਜੇ ਕਿਸੇ ਨੇ ਖਾਣੀ ਆ ਤਾਂ ਆ ਜਿਓ। ਹੁਣ ਮੈਂ ਰੋਟੀ ਲੱਗਦੀ ਆ, ਇਹਨੂੰ ਲਾ ਕੇ ਰੱਖਦਾ। ਮਿਕਸ ਕਰਤੀ ਲਈ ਚੰਗੀ ਤਰ੍ਹਾਂ ਵਧੀਆ, ਅਤੇ ਭੁਰਜੀ ਬਣ ਗਈ ਆਲੂ ਬਤਾਊਆਂ ਦੀ ਵਧੀਆ। ਅਤੇ ਲਓ ਜੀ, ਤਿਆਰ ਆਪਣੀ ਸਬਜ਼ੀ ਭੁਰਜੀ, ਆਲੂ ਬਤਾਊਆਂ ਦੀ ਪਨੀਰ ਵਾਲੀ ਭੁਰਜੀ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।